anmol gagan mann ਆਪਣੇ ਨਵੇਂ ਜੀਵਨ ਦੀ ਸ਼ੁਰੂਆਤ ਕਰਨ ਜਾ ਰਹੇ ਨੇ ਸੋਲਾਂ ਜੂਨ ਨੂੰ। ਤਾਂ ਕੌਣ ਹੈ ਉਹਨਾਂ ਦਾ ਜੀਵਨ ਸਾਥੀ ਜਿਸ ਦੇ ਨਾਲ ਆਪਣੇ ਨਵੇਂ ਜੀਵਨ ਦੀ ਸ਼ੁਰੂਆਤ ਕਰਨਗੇ, ਤਾਂ ਇਸ ਬਾਰੇ ਤੁਹਾਨੂੰ ਦੱਸਦੇ ਹਾਂ। ਪੇਸ਼ੇ ਵਜੋਂ ਐਡਵੋਕੇਟ ਹੈ। ਅਨਮੋਲ ਗਗਨ ਮਾਨ ਦੇ ਨਾਲ ਨਾਮ ਜੁੜਨ ਜਾ ਰਿਹਾ ਹੈ ਸ਼ਾਹਬਾਜ਼ ਸਿੰਘ ਦਾ, ਜਿਨ੍ਹਾਂ ਦੇ ਪਰਿਵਾਰ ਵੀ ਜੋ ਹੈ ਰਾਜਨੀਤੀ ਦੇ ਵਿੱਚ ਕਾਫੀ ਜ਼ਿਆਦਾ ਸਰਗਰਮ ਹੈ। ਸੋਲਾਂ ਜੂਨ ਨੂੰ ਨਵੇਂ ਜੀਵਨ ਦੀ ਸ਼ੁਰੂਆਤ ਹੋਏਗੀ। ਜ਼ੀਰਕਪੁਰ ਦੇ ਇੱਕ ਮੈਰਿਜ ਪੈਲੇਸ ਦੇ ਵਿੱਚ ਵਿਆਹ ਦੀਆਂ ਰਸਮਾਂ ਕੀਤੀਆਂ ਜਾਣਗੀਆਂ। ਜੇਕਰ ਅਨਮੋਲ ਗਗਨ ਮਾਨ ਦੇ ਸਹੁਰਾ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਉਹ ਜ਼ੀਰਕਪੁਰ ਦੇ ਰਹਿਣ ਵਾਲੇ ਨੇ। ਇਸ ਤੋਂ ਇਲਾਵਾ ਰਾਜਨੀਤੀ ਦੇ ਵਿੱਚ ਕਾਫੀ ਜ਼ਿਆਦਾ ਸਰਗਰਮ ਨੇ। ਜੇਕਰ ਅਨਮੋਲ ਗਗਨ ਮਾਨ ਦੀ ਸੱਸ ਦੀ ਗੱਲ ਕੀਤੀ ਜਾਵੇ, ਸੀਲਮ ਸੋਹੀ ਰਾਜਨੀਤੀ ਦੇ ਵਿੱਚ ਨੇ। ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਤੇ ਸਾਬਕਾ ਵਿੱਤ ਮੰਤਰੀ ਕੈਪਟਨ ਕਮਲਜੀਤ ਸਿੰਘ ਦੇ ਖਿਲਾਫ ਕਾਂਗਰਸ ਦੀ ਟਿਕਟ ਦੇ ਉੱਤੇ ਉਹਨਾਂ ਨੇ ਚੋਣ ਵੀ ਲੜਿਆ ਸੀ। ਤੇ ਜੇਕਰ ਅਨਮੋਲ ਗਗਨ ਮਾਨ ਦੇ ਸਹੁਰਾ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਸਾਬਕਾ ਸੀਐਮ ਬੇਅੰਤ ਸਿੰਘ ਦੇ ਬੇਹੱਦ ਕਰੀਬੀ ਰਹਿ ਚੁੱਕੇ ਨੇ। ਇੱਥੋਂ ਤੱਕ ਕਿ ਅਨਮੋਲ ਗਗਨ ਮਾਨ ਦੇ ਦਾਦਾ ਸਹੁਰਾ ਵੀ ਆਜ਼ਾਦ ਚੋਣ ਲੜ ਕੇ ਵਿਧਾਨ ਸਭਾ ਦੇ ਵਿੱਚ ਪਹੁੰਚੇ ਸਨ। ਜ਼ੀਰਕਪੁਰ ਏਰੀਆ ਦੇ ਵਿੱਚ ਚੰਗੀ ਜ਼ਮੀਨ ਜਾਇਦਾਦ ਸਹੁਰਾ ਪਰਿਵਾਰ ਦੇ ਵੱਲੋਂ ਬਣਾਈ ਗਈ ਹੈ ਅਨਮੋਲ ਗਗਨ ਮਾਨ ਦੇ। ਤਾਂ ਇਸ ਤੋਂ ਪਹਿਲਾਂ ਸੀਐਮ ਮਾਨ, ਰਾਘਵ ਚੱਢਾ, ਅੰਮ੍ਰਿਤਪਾਲ ਸਿੰਘ ਸੁਖਾਨੰਦ ਤੇ ਮੀਤ ਹੇਅਰ, ਉਹਨਾਂ ਨੇ ਆਪਣੇ ਨਵੇਂ ਜੀਵਨ ਦੀ ਸ਼ੁਰੂਆਤ ਕੀਤੀ। ਤਾਂ ਲਗਾਤਾਰ ਇਹ ਸਵਾਲ ਜਿਹੜਾ ਹੈ ਅਨਮੋਲ ਗਗਨ ਮਾਨ ਨੂੰ ਕੀਤਾ ਜਾਂਦਾ ਸੀ ਪੱਤਰਕਾਰਾਂ ਦੇ ਵੱਲੋਂ ਲੋਕਾਂ ਨੂੰ ਕਿ ਆਖਿਰਕਾਰ ਤੁਸੀਂ ਕਦੋਂ ਵਿਆਹ ਦੇ ਬੰਧਨ ਦੇ ਵਿੱਚ ਬੱਝੋਗੇ, ਤਾਂ ਅਕਸਰ ਹੀ ਅਨਮੋਲ ਗਗਨ ਮਾਨ ਦਾ ਜਵਾਬ ਹੁੰਦਾ ਸੀ ਕਿ ਛੇਤੀ ਹੀ ਇਸ ਦਾ ਖੁਲਾਸਾ ਕੀਤਾ ਜਾਏਗਾ ਕਿ ਕਦੋਂ ਉਹ ਆਪਣੇ ਨਵੇਂ ਜੀਵਨ ਦੀ ਸ਼ੁਰੂਆਤ ਕਰਨਗੇ। ਤਾਂ ਪੇਸ਼ੇ ਵਜੋਂ ਤਾਂ ਗਾਇਕਾ ਸਨ, ਪਰ ਰਾਜਨੀਤੀ ਦੇ ਵਿੱਚ ਪੈਰ ਧਰਿਆ, ਐਮਐਲਏ ਤੋਂ ਬਾਅਦ ਸਿੱਧਾ ਮੰਤਰੀ ਬਣ ਗਏ ਤੇ ਹੁਣ ਅਕਸਰ ਹੀ ਆਪਣੇ ਕਿਸੇ ਨਾ ਕਿਸੇ ਬਿਆਨ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦੇ ਨੇ, ਭਾਵੇਂ ਉਹ ਐਮਐਸਪੀ ਵਾਲਾ ਬਿਆਨ ਕਿਉਂ ਨਾ ਹੋਵੇ। ਪਰ ਹੁਣ ਉਹੀ ਅਨਮੋਲ ਗਗਨ ਮਾਨ ਆਪਣੇ ਨਵੇਂ ਜੀਵਨ ਦੀ ਸ਼ੁਰੂਆਤ ਕਰਨ ਜਾ ਰਹੇ ਨੇ ਸੋਲਾਂ ਜੂਨ ਨੂੰ। ਪੇਸ਼ੇ ਵਜੋਂ ਉਹਨਾਂ ਦਾ ਪਤੀ ਵਕੀਲ ਹੈ। ਰਾਜਨੀਤੀ ਦੇ ਵਿੱਚ ਉਹਨਾਂ ਦਾ ਸਹੁਰਾ ਪਰਿਵਾਰ ਕਾਫੀ ਜ਼ਿਆਦਾ ਸਰਗਰਮ ਹੈ। ਇੱਥੋਂ ਤੱਕ ਕਿ ਇਹਨਾਂ ਦੇ ਦਾਦਾ ਸਹੁਰਾ ਆਜ਼ਾਦ ਉਮੀਦਵਾਰ ਲੜ ਕੇ ਵਿਧਾਨ ਸਭਾ ਦੇ ਵਿੱਚ ਪਹੁੰਚੇ ਸਨ। ਜ਼ੀਰਕਪੁਰ ਦੇ ਵਿੱਚ ਚੰਗਾ ਰਸੂਖ ਰੱਖਦੇ ਨੇ ਅਨਮੋਲ ਗਗਨ ਮਾਨ ਦਾ ਸਹੁਰਾ ਪਰਿਵਾਰ, ਕਿਉਂਕਿ ਅਕਸਰ ਹੀ ਕਿਹਾ ਜਾਂਦਾ ਹੈ ਕਿ ਗਾਇਕਾਂ ਦੇ ਵੱਲੋਂ ਜੋ ਹੈ ਆਪਣੀ ਹੀ ਫੀਲਡ ਦੇ ਵਿੱਚ ਵਿਆਹ ਕਰਵਾਇਆ ਜਾਂਦਾ ਹੈ, ਪਰ ਅਨਮੋਲ ਗਗਨ ਮਾਨ ਦਾ ਹੋਣ ਵਾਲਾ ਲਾੜਾ ਪੇਸ਼ੇ ਵਜੋਂ ਐਡਵੋਕੇਟ ਹੈ।
ਅਨਮੋਲ ਗਗਨ ਮਾਨ ਆਪਣੇ ਨਵੇਂ ਜੀਵਨ ਦੀ ਸ਼ੁਰੂਆਤ ਕਰਨ ਜਾ ਰਹੇ ਨੇ ਸੋਲਾਂ ਜੂਨ ਨੂੰ। ਤਾਂ ਕੌਣ ਹੈ ਉਹਨਾਂ ਦਾ ਜੀਵਨ ਸਾਥੀ ਜਿਸ ਦੇ ਨਾਲ ਆਪਣੇ ਨਵੇਂ ਜੀਵਨ ਦੀ ਸ਼ੁਰੂਆਤ ਕਰਨਗੇ? ਤਾਂ ਇਸ ਬਾਰੇ ਤੁਹਾਨੂੰ ਦੱਸਦੇ ਹਾਂ, ਪੇਸ਼ੇ ਵਜੋਂ ਐਡਵੋਕੇਟ ਹੈ। ਅਨਮੋਲ ਗਗਨ ਮਾਨ ਦੇ ਨਾਲ ਨਾਮ ਜੁੜਨ ਜਾ ਰਿਹਾ ਹੈ ਸ਼ਾਹਬਾਜ਼ ਸਿੰਘ ਦਾ, ਜਿਨ੍ਹਾਂ ਦੇ ਪਰਿਵਾਰ ਵੀ ਜੋ ਹੈ ਰਾਜਨੀਤੀ ਦੇ ਵਿੱਚ ਕਾਫੀ ਜ਼ਿਆਦਾ ਸਰਗਰਮ ਹੈ। ਸੋਲਾਂ ਜੂਨ ਨੂੰ ਨਵੇਂ ਜੀਵਨ ਦੀ ਸ਼ੁਰੂਆਤ ਹੋਏਗੀ। ਜ਼ੀਰਕਪੁਰ ਦੇ ਇੱਕ ਮੈਰਿਜ ਪੈਲੇਸ ਦੇ ਵਿੱਚ ਵਿਆਹ ਦੀਆਂ ਰਸਮਾਂ ਕੀਤੀਆਂ ਜਾਣਗੀਆਂ। ਜੇਕਰ ਅਨਮੋਲ ਗਗਨ ਮਾਨ ਦੇ ਸਹੁਰਾ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਉਹ ਜ਼ੀਰਕਪੁਰ ਦੇ ਰਹਿਣ ਵਾਲੇ ਨੇ। ਇਸ ਤੋਂ ਇਲਾਵਾ ਰਾਜਨੀਤੀ ਦੇ ਵਿੱਚ ਕਾਫੀ ਜ਼ਿਆਦਾ ਸਰਗਰਮ ਨੇ। ਜੇਕਰ ਅਨਮੋਲ ਗਗਨ ਮਾਨ ਦੀ ਸੱਸ ਦੀ ਗੱਲ ਕੀਤੀ ਜਾਵੇ, ਸੀਲਮ ਸੋਹੀ ਰਾਜਨੀਤੀ ਦੇ ਵਿੱਚ ਨੇ। ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਤੇ ਸਾਬਕਾ ਵਿੱਤ ਮੰਤਰੀ ਕੈਪਟਨ ਕਮਲਜੀਤ ਸਿੰਘ ਦੇ ਖਿਲਾਫ ਕਾਂਗਰਸ ਦੀ ਟਿਕਟ ਦੇ ਉੱਤੇ ਉਹਨਾਂ ਨੇ ਚੋਣ ਵੀ ਲੜਿਆ ਸੀ। ਤੇ ਜੇਕਰ ਅਨਮੋਲ ਗਗਨ ਮਾਨ ਦੇ ਸਹੁਰਾ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਸਾਬਕਾ ਸੀਐਮ ਬੇਅੰਤ ਸਿੰਘ ਦੇ ਬੇਹੱਦ ਕਰੀਬੀ ਰਹਿ ਚੁੱਕੇ ਨੇ। ਇੱਥੋਂ ਤੱਕ ਕਿ ਅਨਮੋਲ ਗਗਨ ਮਾਨ ਦੇ ਦਾਦਾ ਸਹੁਰਾ ਵੀ ਆਜ਼ਾਦ ਚੋਣ ਲੜ ਕੇ ਵਿਧਾਨ ਸਭਾ ਦੇ ਵਿੱਚ ਪਹੁੰਚੇ ਸਨ। ਜ਼ੀਰਕਪੁਰ ਏਰੀਆ ਦੇ ਵਿੱਚ ਚੰਗੀ ਜ਼ਮੀਨ ਜਾਇਦਾਦ ਸਹੁਰਾ ਪਰਿਵਾਰ ਦੇ ਵੱਲੋਂ ਬਣਾਈ ਗਈ ਹੈ ਅਨਮੋਲ ਗਗਨ ਮਾਨ ਦੇ। ਤਾਂ ਇਸ ਤੋਂ ਪਹਿਲਾਂ ਸੀਐਮ ਮਾਨ, ਰਾਘਵ ਚੱਢਾ, ਅੰਮ੍ਰਿਤਪਾਲ ਸਿੰਘ ਸੁਖਾਨੰਦ ਤੇ ਮੀਤ ਹੇਅਰ, ਉਹਨਾਂ ਨੇ ਆਪਣੇ ਨਵੇਂ ਜੀਵਨ ਦੀ ਸ਼ੁਰੂਆਤ ਕੀਤੀ। ਤਾਂ ਲਗਾਤਾਰ ਇਹ ਸਵਾਲ ਜਿਹੜਾ ਹੈ ਅਨਮੋਲ ਗਗਨ ਮਾਨ ਨੂੰ ਕੀਤਾ ਜਾਂਦਾ ਸੀ ਪੱਤਰਕਾਰਾਂ ਦੇ ਵੱਲੋਂ ਲੋਕਾਂ ਨੂੰ ਕਿ ਆਖਿਰਕਾਰ ਤੁਸੀਂ ਕਦੋਂ ਵਿਆਹ ਦੇ ਬੰਧਨ ਦੇ ਵਿੱਚ ਬੱਝੋਗੇ? ਤਾਂ ਅਕਸਰ ਹੀ ਅਨਮੋਲ ਗਗਨ ਮਾਨ ਦਾ ਜਵਾਬ ਹੁੰਦਾ ਸੀ ਕਿ ਛੇਤੀ ਹੀ ਇਸ ਦਾ ਖੁਲਾਸਾ ਕੀਤਾ ਜਾਏਗਾ ਕਿ ਕਦੋਂ ਉਹ ਆਪਣੇ ਨਵੇਂ ਜੀਵਨ ਦੀ ਸ਼ੁਰੂਆਤ ਕਰਨਗੇ। ਤਾਂ ਪੇਸ਼ੇ ਵਜੋਂ ਤਾਂ ਗਾਇਕਾ ਸਨ, ਪਰ ਰਾਜਨੀਤੀ ਦੇ ਵਿੱਚ ਪੈਰ ਧਰਿਆ, ਐਮਐਲਏ ਤੋਂ ਬਾਅਦ ਸਿੱਧਾ ਮੰਤਰੀ ਬਣ ਗਏ ਤੇ ਹੁਣ ਅਕਸਰ ਹੀ ਆਪਣੇ ਕਿਸੇ ਨਾ ਕਿਸੇ ਬਿਆਨ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦੇ ਨੇ, ਭਾਵੇਂ ਉਹ ਐਮਐਸਪੀ ਵਾਲਾ ਬਿਆਨ ਕਿਉਂ ਨਾ ਹੋਵੇ। ਪਰ ਹੁਣ ਉਹੀ ਅਨਮੋਲ ਗਗਨ ਮਾਨ ਆਪਣੇ ਨਵੇਂ ਜੀਵਨ ਦੀ ਸ਼ੁਰੂਆਤ ਕਰਨ ਜਾ ਰਹੇ ਨੇ ਸੋਲਾਂ ਜੂਨ ਨੂੰ। ਪੇਸ਼ੇ ਵਜੋਂ ਉਹਨਾਂ ਦਾ ਪਤੀ ਵਕੀਲ ਹੈ। ਰਾਜਨੀਤੀ ਦੇ ਵਿੱਚ ਉਹਨਾਂ ਦਾ ਸਹੁਰਾ ਪਰਿਵਾਰ ਕਾਫੀ ਜ਼ਿਆਦਾ ਸਰਗਰਮ ਹੈ। ਇੱਥੋਂ ਤੱਕ ਕਿ ਇਹਨਾਂ ਦੇ ਦਾਦਾ ਸਹੁਰਾ ਆਜ਼ਾਦ ਉਮੀਦਵਾਰ ਲੜ ਕੇ ਵਿਧਾਨ ਸਭਾ ਦੇ ਵਿੱਚ ਪਹੁੰਚੇ ਸਨ। ਜ਼ੀਰਕਪੁਰ ਦੇ ਵਿੱਚ ਚੰਗਾ ਰਸੂਖ ਰੱਖਦੇ ਨੇ ਅਨਮੋਲ ਗਗਨ ਮਾਨ ਦਾ ਸਹੁਰਾ ਪਰਿਵਾਰ, ਕਿਉਂਕਿ ਅਕਸਰ ਹੀ ਕਿਹਾ ਜਾਂਦਾ ਹੈ ਕਿ ਗਾਇਕਾਂ ਦੇ ਵੱਲੋਂ ਜੋ ਹੈ ਆਪਣੀ ਹੀ ਫੀਲਡ ਦੇ ਵਿੱਚ ਵਿਆਹ ਕਰਵਾਇਆ ਜਾਂਦਾ ਹੈ, ਪਰ ਅਨਮੋਲ ਗਗਨ ਮਾਨ ਦਾ ਹੋਣ ਵਾਲਾ ਲਾੜਾ ਪੇਸ਼ੇ ਵਜੋਂ ਐਡਵੋਕੇਟ ਹੈ।